ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਅਠਾਰਾਂ, ਉੱਨੀ ਅਤੇ ਵੀਹ ਫਰਵਰੀ ਨੂੰ ਕਿਵੇਂ ਦਾ ਰਹੇਗਾ। ਆਉਂਦੇ ਦੋ ਤਿੰਨ ਦਿਨਾਂ ਵਿੱਚ ਪੰਜਾਬ ਦੇ ਵਿੱਚ ਮੌਸਮੀ ਬਦਲਾਅ ਦੇਖਣ ਦੀ ਉਮੀਦ ਹੈ, ਕਿਉਂਕਿ ਮੌਸਮ ਵੱਲੋਂ ਮੌਸਮ ਵਿਭਾਗ ਵੱਲੋਂ ਇੱਕ ਹਲਕੇ ਤੋਂ ਦਰਮਿਆਨੇ ਮੀਂਹ ਦੀ ਉਮੀਦ ਪੰਜਾਬ ਦੇ ਵਿੱਚ ਦਿਖਾਈ ਜਾ ਰਹੀ ਹੈ, ਜਿਸ ਦੇ ਮੱਦੇਨਜ਼ਰ ਨਵਾਂ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ। ਕਿਹੜੇ ਦਿਨ ਮੀਂਹ ਹੋਵੇਗਾ, ਕਿਸ ਤਰੀਕੇ ਦਾ ਹੋਵੇਗਾ, ਬੱਦਲਵਾਈ, ਠੰਡ, ਧੁੰਦ ਦੇ ਕੀ ਹਾਲਾਤ ਹੋਣਗੇ, ਸਾਰੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਤੁਹਾਡੇ ਇਲਾਕੇ ਦੇ ਮੌਸਮ ਦੇ ਕੀ ਹਾਲਾਤ ਨੇ ਕਮੈਂਟ ਕਰਕੇ ਦੱਸ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਗੱਲ ਕਰਾਂਗੇ ਮੀਂਹ ਦੀ ਸੰਭਾਵਨਾ ਦੀ। ਅਠਾਰਾਂ ਤਰੀਕ ਨੂੰ ਤੋਂ ਸ਼ੁਰੂਆਤ ਕਰਦੇ ਹਾਂ ਤਾਂ ਅਠਾਰਾਂ ਤਰੀਕ ਨੂੰ ਮੌਸਮ ਸਾਫ਼ ਰਹੇਗਾ, ਪੱਛਮੀ ਹਵਾ ਚੱਲੇਗੀ, ਥੋੜ੍ਹੀ ਬਹੁਤੇ ਹਾਲਾਤ ਜਿਹੜੇ ਨੇ ਉਹ ਤੇਜ਼ ਹਨੇਰੀ ਦੇ ਵੀ ਹੋ ਸਕਦੇ ਨੇ, ਪਰ ਓਵਰਆਲ ਜਿਹੜਾ ਮੌਸਮ ਠੀਕ ਰਹੇਗਾ। ਦਿਨ ਦੇ ਸਮੇਂ ਤਾਪਮਾਨ ਜਿਹੜਾ ਉਹ ਪੱਚੀ ਡਿਗਰੀ ਤੱਕ ਪਹੁੰਚਣ ਦੀ ਪੂਰੀ ਉਮੀਦ ਬਣੀ ਹੋਈ ਹੈ, ਕਿਉਂਕਿ ਇਸ ਸਮੇਂ ਦੇ ਜੋ ਹਾਲਾਤ ਨੇ ਉਹ ਗਰਮੀ ਕਾਫੀ ਜ਼ਿਆਦਾ ਵਧਾ ਰਹੇ ਨੇ। ਦਿਨ ਬਾਏ ਦਿਨ ਹੁਣ ਜਿਹੜੀ ਦਿਨ ਦੇ ਸਮੇਂ ਕੜਾਕੇਦਾਰ ਧੁੱਪ ਪੈ ਰਹੀ ਹੈ, ਗਰਮੀ ਵੱਧ ਰਹੀ ਹੈ, ਜਿਸ ਦੇ ਨਾਲ ਜਿਹੜੇ ਹਾਲਾਤ ਨੇ ਉਹ ਕਾਫੀ ਜ਼ਿਆਦਾ ਗਰਮ ਹੁੰਦੇ ਦਿਖਾਈ ਦੇ ਰਹੇ ਨੇ। ਪੱਛਮੀ ਹਵਾ ਚੱਲਣ ਦੇ ਕਾਰਨ ਥੋੜ੍ਹੀ ਬਹੁਤੀ ਰਾਹਤ ਜ਼ਰੂਰ ਮਿਲੇਗੀ, ਪਰ ਮੌਸਮ ਜਿਹੜਾ ਹੋਰ ਜ਼ਿਆਦਾ ਧੁੱਪ ਵਾਲਾ ਹੁੰਦਾ ਦਿਖਾਈ ਦੇਵੇਗਾ। ਗੱਲ ਕਰਾਂਗੇ ਅਠਾਰਾਂ ਤਰੀਕ ਤੋਂ ਬਾਅਦ ਉੱਨੀ ਤਰੀਕ ਦੇ ਮੌਸਮ ਦੀ ਤਾਂ ਦਿਨ ਦੇ ਸਮੇਂ ਹਲਕੀ ਦਰਮਿਆਨੀ ਬੱਦਲਵਾਈਆਂ ਪੰਜਾਬ ਵਿੱਚ ਕੂਚ ਕਰਨੀਆਂ ਸ਼ੁਰੂ ਕਰ ਜਾਣਗੀਆਂ। ਸਵੇਰ ਵੇਲੇ ਤੋਂ ਹੀ ਪੰਜਾਬ ਦੇ ਪੱਛਮੀ ਹਿੱਸੇ ਤੋਂ ਸਿਸਟਮ ਜਿਹੜੇ ਨੇ ਬਣ ਰਹੇ, ਤੁਸੀਂ ਆ ਦੇਖ ਰਹੇ ਹੋ ਸਿਸਟਮ ਬਣ ਰਹੇ ਨੇ, ਇਹ ਪੰਜਾਬ ਵੱਲ ਕੂਚ ਕਰਨਗੇ, ਜਿਸ ਦੇ ਨਾਲ ਪੰਜਾਬ ਦੇ ਇਹਨਾਂ ਇਲਾਕਿਆਂ ਤੋਂ ਹੁੰਦਾ ਹੋਇਆ ਸਿਸਟਮ ਪੂਰੇ ਪੰਜਾਬ ਦੇ ਉੱਪਰ ਪਹੁੰਚ ਜਾਵੇਗਾ। ਪੱਛਮੀ ਸਿਸਟਮ ਹੋਣਗੇ, ਜਿਸ ਦੇ ਮੱਦੇਨਜ਼ਰ ਉੱਨੀ ਤਰੀਕ ਸਵੇਰ ਤੋਂ ਹੀ ਬੱਦਲਵਾਈ ਆ ਜਾਵੇਗੀ। ਥੋੜ੍ਹੇ ਬਹੁਤੇ ਹਾਲਾਤ ਠੰਡ ਦੇ ਬਣਨਗੇ, ਪਰ ਹਵਾ ਜਿਹੜੀ ਹੈ ਉਹ ਦੱਖਣ ਪੂਰਬ ਅਤੇ ਉੱਤਰ ਪੱਛਮ ਤੋਂ ਚੱਲਣ ਦੇ ਕਾਰਨ ਚੱਕਰਵਾਤੀ ਹਵਾ ਦਾ ਰੁੱਖ ਲੈਂਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਨਾਲ ਹਾਲਾਤ ਜਿਹੜੇ ਨੇ ਉਹ ਮਿਕਸ ਰੂਪ ਦੇ ਵਿੱਚ ਹੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰਾਂਗੇ ਅਗਰ ਇਹ ਮੀਂਹ ਦੀ ਸੰਭਾਵਨਾ ਤਾਂ ਉੱਨੀ ਤਰੀਕ ਨੂੰ ਸ਼ਾਮ ਤੋਂ ਥੋੜ੍ਹੀ ਬਹੁਤੀ ਸੰਭਾਵਨਾ ਕਿਣਮਣ ਕਣੀ ਦੀ ਬਣਦੀ ਹੋਈ ਦਿਖਾਈ ਦੇ ਰਹੀ ਹੈ। ਦਿਨ ਦੇ ਸਮੇਂ ਮੌਸਮ ਠੀਕ ਰਹੇਗਾ, ਪਰ ਬੱਦਲਵਾਈ ਦੇ ਹੋਣ ਦੇ ਕਾਰਨ ਮੀਂਹ ਦੀ ਸੰਭਾਵਨਾ ਜਿਹੜੀ ਕਿਣਮਣ ਕਣੀ ਦੀ ਬਣਦੀ ਹੋਈ ਸ਼ਾਮ ਤੋਂ ਦਿਖਾਈ ਦੇ ਰਹੀ ਹੈ ਅਤੇ ਰਾਤ ਤੱਕ ਪੰਜਾਬ ਵਿੱਚ ਕਿਤੇ ਨਾ ਕਿਤੇ ਪੰਜ ਹੋਰ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੇਗਾ। ਪਰ ਵੀਹ ਤਰੀਕ ਸਵੇਰ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਜ਼ਿਆਦਾ ਹਾਲਾਤ ਜਿਹੜੇ ਨੇ ਉਹ ਮੀਂਹ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਉਮੀਦ ਹੈ ਕਿ ਵੀਹ ਤਰੀਕ ਦਾ ਪੂਰਾ ਦਿਨ ਪੰਜਾਬ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ, ਜਿਹਦੇ ਵਿੱਚ ਪਝੱਤਰ ਪਰਸੈਂਟ ਤੱਕ ਦੇ ਚਾਂਸ ਜਿਹੜੇ ਨੇ ਮੀਂਹ ਦੇ ਉਹ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਹਾਲਾਤ ਨੇ ਕਿ ਹਲਕੇ ਦਰਮਿਆਨੀ ਬੂੰਦਾਬਾਂਦੀ ਤੋਂ ਲੈ ਕੇ ਭਾਰੀ ਮੀਂਹ ਦਾ ਸਪੈਲ ਪੰਜਾਬ ਦੇ ਹਰੇਕ ਜ਼ਿਲ੍ਹੇ ਵਿੱਚ ਦੇਖਣ ਨੂੰ ਮਿਲੇਗਾ। ਖਾਸ ਤੌਰ 'ਤੇ ਜਿਹੜੀ ਬੈਲਟ ਹਿਮਾਚਲ ਨੂੰ ਟੱਚ ਕਰਦੀ ਹੈ, ਜਿਹਦੇ ਵਿੱਚ ਮਾਲਵਾ ਬੈਲਟ ਦਾ ਕੁਛ ਹਿੱਸਾ, ਦੁਆਬੇ ਬੈਲਟ ਦਾ ਕੁਛ ਹਿੱਸਾ ਦਿਖਾਈ ਦੇ ਰਿਹਾ, ਜਿਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ ਦੇ ਕੁਛ ਇਲਾਕੇ ਆ ਰਹੇ ਨੇ ਜਿਹਦੇ ਵਿੱਚ ਜ਼ਿਆਦਾ ਮੀਂਹ ਹੈ। ਉਹ ਜ਼ਿਲ੍ਹੇ ਹਨ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਪਟਿਆਲਾ ਅਤੇ ਸੰਗਰੂਰ ਬੈਲਟ ਜਿਹੜੀ ਹੈ, ਇਹਦੇ ਵਿੱਚ ਜ਼ਿਆਦਾ ਅਸਰ ਮੀਂਹ ਦਾ ਦੇਖਣ ਨੂੰ ਮਿਲੇਗਾ, ਕਿਉਂਕਿ ਇਹ ਪਹਾੜੀ ਖੇਤਰਾਂ ਵੱਲੋਂ ਜਦੋਂ ਸਿਸਟਮ ਘੁੰਮ ਕੇ ਆਉਣਗੇ ਤਾਂ ਜ਼ਿਆਦਾ ਹਾਲਾਤ ਮੀਂਹ ਦੇ ਇਸ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ।
ਬਾਕੀ ਅਗਰ ਗੱਲ ਕੀਤੀ ਜਾਵੇ ਤਾਂ ਜਿਹੜੇ ਹਾਲਾਤ ਨੇ ਲਗਾਤਾਰ ਇਸੇ ਤਰੀਕੇ ਨਾਲ ਬਰਕਰਾਰ ਰਹਿਣਗੇ, ਜਿਨ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਥੋੜ੍ਹਾ ਜਿਹਾ ਜ਼ਿਆਦਾ ਸੁਭਾਅ ਦੇ ਵਿੱਚ ਵੀਹ ਤਰੀਕ ਨੂੰ ਦੇਖਣ ਨੂੰ ਮਿਲ ਸਕਦਾ ਹੈ। ਉੱਨੀ ਤਰੀਕ ਦੀ ਸ਼ਾਮ ਤੋਂ ਲੈ ਕੇ ਵੀਹ ਤਰੀਕ ਸ਼ਾਮ ਤੱਕ ਲਗਾਤਾਰ ਮੀਂਹ ਦੇ ਚਾਂਸ ਨੇ, ਜਿਹਦੇ ਬਾਰੇ ਨਵੀਂ ਅਪਡੇਟਸ ਜੋ ਵੀ ਹੋਣਗੀਆਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather by Saminder ਤੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।